ਉਹ ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਉਹ ਪੈਸੇ ਪਿੱਛੇ ਗਹਿਣੇ ਨਾ ਜ਼ਮੀਰ ਧਰੀਏ। ਉਹ ਜਿੰਨਾ ਦਿੱਤਾ ਥੋੜਾ ਹਜੇ ਰੱਜਦੇ ਨੀ ਬੰਦੇ, ਯਾਰੋ ਜੇਬਾਂ ਭਰਦੇ। ਹੋ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ।
ਵਾਹ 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 ਵਾਹ, ਵੈਰੀ ਨਾਈਸ।
ਹੋ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ ਹੋ।
ਮੈਂ ਮੈਚ ਇਹਦੇ ਨਾਲ ਕੀਤੀ, ਪਰ ਦਿਲ ਮੇਰਾ ਉੱਤੇ ਆਇਆ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ। ਬੰਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਹਾਂ ਲਟਕਣ ਪੱਟ ਗਏ।
ਰਾਜ ਮੋਟਰਸ ਨੇ ਟਰਾਈ ਸਿਟੀ ਦੇ ਵਿੱਚ Mahindra ਇਲੈਕਟ੍ਰਿਕ ਓਰੀਜਨ ਐਸਯੂਵੀ ਲਈ ਵਿਸ਼ੇਸ਼ ਟੈਸਟ ਡਰਾਈਵ ਇਵੈਂਟ ਦਾ ਉਦਘਾਟਨ ਕੀਤਾ ਹੈ। ਜ਼ੀਰਕਪੁਰ ਦੇ ਵਿੱਚ ਸ਼ਾਨਦਾਰ ਲਾਂਚ ਤੋਂ ਬਾਅਦ ਰਾਜ ਮੋਟਰਸ ਨੇ ਮੋਹਾਲੀ ਦੇ ਵਿੱਚ ਵੀ Mahindra ਇਲੈਕਟ੍ਰਿਕ ਓਰੀਜਨ ਐਸਯੂਵੀ ਦੇ ਸ਼ਾਨਦਾਰ ਉਦਘਾਟਨ ਦੇ ਨਾਲ ਆਪਣੀ ਬਿਜਲੀ ਦੀ ਗਤੀ ਨੂੰ ਜਾਰੀ ਰੱਖਿਆ ਤੇ ਇਸ ਇਵੈਂਟ ਨੂੰ ਹੋਰ ਵੀ ਸ਼ਾਨਦਾਰ ਬਣਾਇਆ ਇਹਨਾਂ ਸੁਪਰ ਹਿੱਟ ਪੰਜਾਬੀ ਕਲਾਕਾਰਾਂ ਨੇ। ਜੀ ਬਿਲਕੁਲ, ਇਸ ਇਵੈਂਟ ਦੇ ਵਿੱਚ ਸ਼ਾਨਦਾਰ ਉਦਘਾਟਨ ਕਰਨ ਦੇ ਲਈ ਖਾਸ ਤੌਰ ਤੇ ਸੀਐਮ ਭਗਵੰਤ ਮਾਨ ਦੀ ਭੈਣ ਮਨਪ੍ਰੀਤ ਕੌਰ ਪਹੁੰਚੇ ਤੇ ਇਸ ਦੇ ਨਾਲ ਹੀ ਸਾਡੇ ਪੰਜਾਬੀ ਕਲਾਕਾਰਾਂ ਦੇ ਵਿੱਚੋਂ ਪੰਜਾਬੀ ਗਾਇਕ ਗੀਤਾ ਜੈਲਦਾਰ ਤੇ ਉੱਥੇ ਹੀ ਜਿਹੜੀ ਅਦਾਕਾਰਾ ਹੈ ਲਵ ਗਿੱਲ ਤੇ ਨਾਲ ਹੀ ਰੁਪਿੰਦਰ ਹਾਂਡਾ ਨੇ ਇਸ ਇਵੈਂਟ ਦੀ ਸ਼ਾਨ ਨੂੰ ਹੋਰ ਜ਼ਿਆਦਾ ਦੁੱਗਣਾ ਤਿੱਗਣਾ ਕੀਤਾ ਹੈ। ਇੰਨਾ ਹੀ ਨਹੀਂ, ਇਹਨਾਂ ਆਰਟਿਸਟਾਂ ਦੇ ਵੱਲੋਂ ਟੈਸਟ ਡਰਾਈਵ ਲੈ ਕੇ ਇਹਨਾਂ ਗੱਡੀਆਂ ਦੀ ਜਿਹੜੀ ਹੈ ਉਹ ਸਿਫਤਾਂ ਕੀਤੀਆਂ ਗਈਆਂ ਨੇ ਤੇ ਉੱਥੇ ਹੀ ਮਨਪ੍ਰੀਤ ਕੌਰ ਦੇ ਵੱਲੋਂ ਇਹਨਾਂ ਗੱਡੀਆਂ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਦੋ ਗੱਡੀਆਂ ਨੂੰ ਲਾਂਚ ਕੀਤਾ ਗਿਆ ਮਹਿੰਦਰਾ ਦੇ ਵੱਲੋਂ ਤੇ ਇਹਨਾਂ ਦੀ ਟੈਸਟ ਡਰਾਈਵ ਲੈਣ ਦੇ ਲਈ ਖਾਸ ਤੌਰ ਤੇ ਜਿਹੜੀ ਹੈ ਉਹ ਸਮਾਗਮ ਦੇ ਵਿੱਚ ਭੀੜ ਵੀ ਲੱਗੀ ਦੇਖੀ ਗਈ ਹੈ ਤੇ ਦੂਜੇ ਪਾਸੇ ਇਹਨਾਂ ਆਰਟਿਸਟਾਂ ਦੇ ਵੱਲੋਂ ਟੈਸਟ ਡਰਾਈਵ ਲੈ ਕੇ ਜਿਹੜਾ ਸਿਫਤਾਂ ਦੇ ਪੁੱਲ ਇਹਨਾਂ ਗੱਡੀਆਂ ਦੇ ਬੰਨੇ ਗਏ ਨੇ ਤੇ ਉੱਥੇ ਹੀ ਬਿਜਲੀ ਦੀ ਗਤੀ ਨੂੰ ਮੁੜ ਪਰਿਭਾਸ਼ਿਤ ਕਰਨ ਦੇ ਲਈ ਜਾਂ ਸ਼ਹਿਰੀ ਗਤੀਸ਼ੀਲਤਾ ਨੂੰ ਮੁੜ ਪਰਿਭਾਸ਼ਿਤ ਕਰਨ ਦੇ ਲਈ ਇਹਨਾਂ ਗੱਡੀਆਂ ਨੂੰ ਜਿਹੜਾ ਹੈ ਉਹ ਪਹਿਲ ਦੇ ਆਧਾਰ ਤੇ ਰੱਖਿਆ ਜਾ ਰਿਹਾ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਕਈ ਕਲਾਕਾਰ ਅਤੇ ਅਦਾਕਾਰ ਇਹਨਾਂ ਗੱਡੀਆਂ ਨੂੰ ਲੈਣ ਦੇ ਲਈ ਬੁਕਿੰਗ ਜਿਹੜੀ ਹੈ ਉਹ ਕਰਵਾਉਣੀ ਸ਼ੁਰੂ ਕਰ ਚੁੱਕੇ ਨੇ।
ਗੱਡੀ ਕਿਹੜੀ ਜ਼ਿਆਦਾ ਵਧੀਆ ਲੱਗੀ ਦੋਵਾਂ ਦੀ?
ਗੱਡੀਆਂ ਦੋਨੋਂ ਬਹੁਤ ਵਧੀਆ ਹੈ ਜੀ, ਐਂਡ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਇੰਡੀਆ ਦੀ ਜਿਹੜੀ ਓਨ ਇਹ ਮੇਕ ਹੈ, ਸੋ ਆਪਾਂ ਨੂੰ ਸਭ ਨੂੰ ਵਧਾਈਆਂ। ਮੈਂ ਤਾਂ ਅੱਜ ਹੀ ਲੈ ਜਾਣੀ ਹੈ।
ਇਹ ਕਿਹੜੀ ਵਾਲੀ ਲੈ ਕੇ ਜਾ ਰਹੇ ਹੋ ਫਿਰ ਸਰ ਅੱਜ?
ਮੇਰੇ ਕੋਲ ਵਾਈਟ ਹੈਗੀ, ਮੈਂ ਰੈੱਡ ਵਾਲੀ ਲੈ ਕੇ ਜਾਊਂਗਾ।
ਮੈਂ ਆਲਰੇਡੀ ਇੱਕ ਇਲੈਕਟ੍ਰਿਕ ਕਾਰ ਯੂਜ਼ ਕਰ ਰਹੀ ਹਾਂ ਤੇ ਮੈਨੂੰ ਪਰਸਨਲੀ X E V ਬਹੁਤ ਪਸੰਦ ਆਈ। ਲਗਜ਼ਰੀ ਕਾਰ ਹੈ, ਇਲੈਕਟ੍ਰਿਕ ਕਾਰ, ਮਤਲਬ ਉਹਦੇ ਨਾਲ ਨਾਲ ਲਗਜ਼ਰੀ ਵੀ ਮਿਲ ਰਿਹਾ ਹੈ ਬਹੁਤ ਸਾਰੇ, ਔਰ ਇਹਦਾ ਮਿਊਜ਼ਿਕ ਸਿਸਟਮ ਬਹੁਤ ਅੱਛਾ ਹੈ। ਹੁਣੇ ਜਿੰਨਾ ਕੁ ਵੀ ਮੈਂ ਅੰਦਰ ਸੁਣਿਆ, ਮਿਊਜ਼ਿਕ ਬਹੁਤ ਅੱਛਾ ਹੈ, ਬਹੁਤ ਫੀਚਰਸ ਬਹੁਤ ਐਡਵਾਂਸਡ ਹੈਗੇ ਆ। ਐਂਡ ਰਾਜ ਭਾਜੀ ਔਰ ਜਸਕਰਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਮੈਨੂੰ ਲੱਗਦਾ ਹੈ ਕਿ ਮੇਡ ਇਨ ਇੰਡੀਆ ਪਹਿਲੀ ਇਹ ਕਾਰ ਹੈਗੀ ਹੈ ਜਿਹਦੀ ਸਾਰੀ ਪ੍ਰੋਡਕਸ਼ਨ ਇੰਡੀਆ ਦੇ ਵਿੱਚ ਹੋਈ ਹੈ। That is very good thing and ਬਹੁਤ ਅੱਛਾ ਰਿਸਪੌਂਸ ਆਉਣ ਵਾਲਾ ਹੈ। ਮੈਨੂੰ ਲੱਗਦਾ ਹੈ ਕਿ ਫਿਊਚਰ ਕਾਰ ਹੈ, electric cars is future cars.
ਮੈਂ ਮੈਚ ਇਹਦੇ ਨਾਲ ਕੀਤੀ, ਪਰ ਦਿਲ ਮੇਰਾ ਉੱਤੇ ਆਇਆ। ਉਹ ਨਾ ਐਕਚੁਅਲੀ ਅਟਰੈਕਟਿਵ ਲੱਗ ਰਹੀ ਆ ਬਹੁਤ ਜ਼ਿਆਦਾ। ਸੋ ਅੱਜ ਕੱਲ੍ਹ ਦਾ ਤਾਂ ਉੱਦਾਂ ਹੀ ਟਾਈਮ ਹੈਗਾ ਫਲੈਕਸ ਦਾ, ਤੇ ਮੈਨੂੰ ਇਦਾਂ ਲੱਗਦਾ ਵਾ ਕਿ ਇਹ ਫੁੱਲ ਪੈਕੇਜ ਹੈਗੀ ਆ, ਅਟਰੈਕਟਿਵ ਵੀ ਲੱਗ ਰਹੀ ਹੈ ਤੇ ਇੱਕ ਕਲਰ ਜਿਹੜਾ ਬਹੁਤ ਜ਼ਿਆਦਾ ਡੋਮੀਨੇਟ ਹੋਊਗਾ ਜਦੋਂ ਆਪਾਂ ਸਟਰੀਟ ਤੇ ਜਾਂ ਡਰਾਈਵ ਕਰਾਂਗੇ। ਤੇ I think X E V nine E ਜਿਹੜੀ ਉਹ ਬੈਟ, ਮਤਲਬ ਮੇਰੇ ਲਈ, ਹਰ ਇੱਕ ਦਾ ਆਪਣਾ ਪਰਸਨਲ ਸੁਜੈਸ਼ਨ ਹੁੰਦਾ, ਜੇ ਮੈਨੂੰ ਕਹੋ ਤਾਂ ਮੈਂ ਆਹੀ ਲਊਂਗੀ।
ਸਪੈਸ਼ਲੀ ਸਭ ਤੋਂ ਪਹਿਲਾਂ ਇਹ ਕਹਿਣਾ ਕਿ ਮੈਂ ਸਮਝਦਾ ਕਿ ਮਹਿੰਦਰਾ ਦਾ ਇਹ ਬਹੁਤ ਅੱਛਾ ਸੈਗਮੈਂਟ ਆ ਜਿਹੜਾ ਲਾਂਚ ਹੋਇਆ। ਜੇ ਸਪੈਸ਼ਲੀ ਆਪਾਂ ਡਿਜ਼ਾਈਨ ਦੀ ਗੱਲ ਕਰੀਏ, ਇੰਡੀਆ ਦੇ ਵਿੱਚ ਮੈਨੂੰ ਲੱਗਦਾ ਨਹੀਂ ਇਦਾਂ ਦਾ ਡਿਜ਼ਾਈਨ ਪਹਿਲਾਂ ਆਇਆ। ਆਪਾਂ ਸਾਰੀਆਂ ਕਾਰਾਂ ਦੇਖੀਆਂ ਹਨ ਔਰ ਇਹਦਾ ਇੱਕ ਡਿਜ਼ਾਈਨ ਹੀ ਮੈਨੂੰ ਲੱਗਦਾ ਕਿ ਬਹੁਤ ਆਪਣੇ ਆਪ 'ਚ ਸਪੋਰਟਸ ਗੱਡੀ ਦੇ ਜਿੱਦਾਂ ਲੁੱਕ ਹੁੰਦੀ ਆ, ਉਦਾਂ ਦੀ ਲੁੱਕ ਆ। ਅਹ ਆਪਾਂ ਅੰਦਰੋਂ ਵੀ ਵੇਖੀ, ਅੰਦਰੋਂ ਵੀ ਮੈਨੂੰ ਲੱਗਦਾ ਕਿ ਡਿਜ਼ਾਈਨ ਬਹੁਤ ਚੰਗਾ ਤਿਆਰ ਕੀਤਾ ਗਿਆ। ਸੋ ਮੈਂ ਅਹ ਸਾਰੇ ਮਹਿੰਦਰਾ ਨੂੰ ਔਰ ਰਾਜ ਭਾਜੀ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਇੰਨੇ ਅੱਛੇ ਸੈਗਮੈਂਟ।
ਆਫਟਰ ਮਾਰਕੀਟ ਜਾ ਕੇ ਨਾਰਮਲੀ ਗੱਡੀਆਂ ਦੇ ਵਿੱਚ ਅਸੀਂ ਫੀਚਰਸ ਐਡ ਕਰਵਾਉਂਦੇ ਆ, ਲਾਈਟਿੰਗ, ਸੀਟਸ, ਹੋਰ ਰੂਫ ਦੇ ਉੱਤੇ। ਇਹਦੇ ਵਿੱਚ ਇਨਬਿਲਟ ਲਾਈਟਿੰਗ ਹੈਗੀ ਹੈ। ਅਹ ਅਗਰ ਇੱਕ ਸਵਿਚ ਅਸੀਂ ਦਬਾਉਂਦੇ ਆ ਤੇ ਸਾਰੀ ਗੱਡੀ ਦੀ ਅੰਦਰਲੀ ਵੀ ਲਾਈਟਾਂ ਚੇਂਜ ਹੁੰਦੀਆਂ, ਲਾਈਟ ਕਲਰਸ ਚੇਂਜ ਹੁੰਦੇ ਆ, ਬਾਹਰ ਵੀ ਲਾਈਟਸ ਚੇਂਜ ਹੁੰਦੇ, ਮਿਊਜ਼ਿਕ ਦੇ ਨਾਲ ਵੀ ਕਲਰਸ ਚੇਂਜ ਹੁੰਦੇ ਆ। ਸੋ ਇਹ ਫੀਚਰ ਬਹੁਤ ਯੂਨੀਕ ਹੈ, ਆਪਣੇ ਆਪ ਦੇ ਵਿੱਚ ਬਹੁਤ ਸੋਹਣਾ ਫੀਚਰ ਹੈ। I think ਮੈਂ ਸਿਰਫ ਮਿਊਜ਼ਿਕ, ਲਾਈਟਸ ਔਰ ਮਾਈਲੇਜ ਕਰਕੇ ਗੱਡੀ ਲਊਂਗੀ।